ਭੋਲਾ ਮੁਖ ਦੇਖਣ ਲਈ ਅੱਖ ਨੂੰ ਭੁੱਖ ਲੱਗਦੀ ਏ ਜ਼ੋਰਾਂ ਦੀ, ਤੇਰੇ ਕਰਕੇ ਪੇਕੇ ਘਰ ਮੇਰੀ ਸਾਂਝ ਆ ਪੱਕੀਆਂ ਡੋਰਾਂ ਦੀ। ਖੂਨ ਦੇ ਰਿਸ਼ਤੇ ਪਰੇ ਨੇ ਹੁੰਦੇ ਭਰੇ ਜਾਂ ਖਾਲੀ ਗੀਝੇ ਤੋਂ, ਹਰ ਇੱਕ ਭੂਆ ਜਾਨ ਵਾਰਦੀ ਵੀਰ ਦੇ ਪੁੱਤ ਭਤੀਜੇ ਤੋਂ। ਕਿਸਮਤ ਦੇ ਨਾਲ ਮਿਲਦੀ ਹੁੰਦੀ ਜਿਹੜੀ ਦੂਜੀ ਮਾਂ ਹੁੰਦੀ, ਮੇਰੀ ਹਰ ਇੱਕ ਜ਼ਿੱਦ ਪੁਗਾਉਂਦੀ, ਕਦੀ ਨਾ ਮੈਨੂੰ ਨਾ ਹੁੰਦੀ। ਖਿਲਾਫ ਮੇਰੇ ਕੋਈ ਗੱਲ ਨਹੀਂ ਸੁਣਦੀ ਬੰਦੇ ਦੂਜੇ ਤੀਜੇ ਤੋਂ, ਹਰ ਇੱਕ ਭੂਆ ਜਾਨ ਵਾਰਦੀ ਵੀਰ ਦੇ ਪੁੱਤ ਭਤੀਜੇ ਤੋਂ। ਵੀਰ ਮੇਰੇ ਦੇ ਘਰ ਵਿੱਚ ਲੋਹੜੀ ਦੇ ਵਿੱਚ ਗੁੜ ਤੇ ਰਿਉੜੀ ਤੇ, ਭੂਆ ਨੱਚ ਕੇ ਸ਼ਗਨ ਮਨਾਉਂਦੀ ਚੜ੍ਹੇ ਭਤੀਜਾ ਘੋੜੀ ਤੇ। ਸਭ ਤੋਂ ਜ਼ਿਆਦਾ ਖੁਸ਼ ਭੂਆ ਹੀ ਹੁੰਦੀ ਇਸ ਨਤੀਜੇ ਤੋਂ, ਹਰ ਇੱਕ ਭੂਆ ਜਾਨ ਵਾਰਦੀ ਵੀਰ ਦੇ ਪੁੱਤ ਭਤੀਜੇ ਤੋਂ। ਭੂਆ ਦੇ ਪੇਕੇ ਘਰ ਮੇਰੇ ਹੁੰਦਿਆਂ ਕਦੀ ਨਾ ਸੁੰਨਾ ਹੋਊ, ਮੇਰੇ ਹੁੰਦਿਆਂ ਹੱਕ ਭੂਆ ਦਾ ਪੇਕੇ ਘਰ ਵਿੱਚ ਉੱਨਾ ਹੋਊ। ਗਮਲੇ ਵਿੱਚ ਫੁੱਲ ਬੂਟਿਆਂ ਉੱਤੇ ਖਿੜਦੇ ਬੀਜ ਫਿਰ ਬੀਜੇ ਤੋਂ, ਹਰ ਇੱਕ ਭੂਆ ਜਾਨ ਵਾਰਦੀ ਵੀਰ ਦੇ ਪੁੱਤ ਭਤੀਜੇ ਤੋਂ।